ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਤਿੰਨ ਕੁੰਡੇ ਗਿਣ ਲੈਣੇ, ਫਿਰ ਤਿੰਨ, ਫਿਰ ਤਿੰਨ, ਫਿਰ ਤਿੰਨ, ਤਿੰਨ ਤਿੰਨ ਕੁੰਡੇ ਗਿਣਦੇ ਹੋਏ ਚਾਰ ਕੁੰਡੇ ਤੁਸੀਂ ਵੱਧ ਰੱਖਣੇ ਆ। ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਬਹੁਤ ਹੀ ਸੌਖਾ ਇਹ ਡਿਜ਼ਾਈਨ ਵਾ, ਡਿਜ਼ਾਈਨ ਇੱਕ ਹੀ ਕੁੰਡੇ ਤੇ ਬਣ ਕੇ ਤਿਆਰ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ ਵਾ, ਬਾਰਡਰ ਬਣਾ ਕੇ ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੋਣਾ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਪਹਿਲੀ ਸਿਲਾਈ ਪੁੱਠੀ ਸਾਈਡ ਤੋਂ, ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡੇ ਸਿੱਧੇ ਬਣਾਉਣੇ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਤਿੰਨ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਪੁੱਠੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ, ਲਾਸਟ ਵਿੱਚ ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ। ਤੇ ਕੁੰਡੇ ਦੋ ਪੁੱਠੀ ਸਿਲਾਈ 'ਚ ਸਿੱਧੇ ਬਣਾਏ, ਇਧਰੋਂ ਪੁੱਠੇ ਬਣਾਉਣੇ। ਜਿਹੜੇ ਕੁੰਡੇ ਇੱਕ ਨੂੰ ਪੁੱਠਾ ਬਣਾਇਆ, ਉਹਨੂੰ ਸਿੱਧਾ ਬਣਾਉਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਤਿੰਨ ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿੱਧੀ ਸਿਲਾਈ 'ਚ ਬਣਾਉਣਾ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਂਦੇ ਹੋਏ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਪੁੱਠੀ ਸਾਈਡ ਤੋਂ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜਾ ਇੱਕ ਕੁੰਡਾ ਸਿੱਧਾ ਉਹਨੂੰ ਪੁੱਠਾ ਬਣਾਉਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਤੀਸਰੀ ਸਿਲਾਈ ਬਣਾ ਕੇ ਚੌਥੀ ਸਿਲਾਈ ਤੇ ਡਿਜ਼ਾਈਨ ਬਣਨਾ ਸ਼ੁਰੂ ਹੋਣਾ, ਫਿਰ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜੇ ਕੁੰਡੇ ਦੋ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਸਿਰਫ ਇੱਕ ਕੁੰਡੇ ਸਿੱਧੇ ਤੇ ਬਣਨਾ। ਇਹ ਸਿੱਧੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਲੈਣਾ, ਪਹਿਲਾ ਛੇਕ ਛੱਡ ਕੇ ਦੂਸਰਾ, ਤੀਸਰਾ। ਤੀਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ। ਇਹ ਲੂਪ ਨੂੰ ਵੀ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਲੈਣਾ। ਇਹਨਾਂ ਦੋਵਾਂ ਦਾ ਇੱਕ ਕਰ ਦੇਣਾ ਸਿੱਧਾ ਬਣਾਉਂਦੇ ਹੋਏ। ਆਹ ਵੇਖੋ, ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਚੌਥੀ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਡਿਜ਼ਾਈਨ ਇੱਕ ਕੁੰਡੇ ਤੇ ਬਣਨਾ। ਸਿੱਧੇ ਕੁੰਡੇ ਦਾ ਮੂੰਹ ਘੁਮਾ ਕੇ ਪਹਿਲਾ ਛੇਕ ਛੱਡ ਕੇ, ਦੂਸਰਾ ਵੀ ਛੱਡ ਕੇ, ਤੀਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾ ਲੈਣੀ। ਇਹ ਲੂਪ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਕੇ ਦੋਵਾਂ ਦਾ ਇੱਕ ਕਰ ਦੇਣਾ ਬੈਕ ਲੂਪ ਤੋਂ। ਇਸ ਤਰੀਕੇ ਨਾਲ ਇਹ ਡਿਜ਼ਾਈਨ ਬਣਨਾ। ਬਹੁਤ ਹੀ ਉੱਭਰਵਾਂ ਉੱਭਰਵਾਂ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਤੀਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾਉਣੀ, ਲੂਪ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਕੇ ਦੋਵਾਂ ਦਾ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਸਿੱਧੇ ਕੁੰਡੇ ਦਾ ਮੂੰਹ ਘੁਮਾ ਕੇ ਪਹਿਲਾ ਛੇਕ ਛੱਡ ਕੇ, ਦੂਸਰਾ ਵੀ ਛੱਡ ਕੇ, ਤੀਸਰੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਲੂਪ ਬਣਾਉਣੀ, ਲੂਪ ਨੂੰ ਵੀ ਖੱਬੇ ਹੱਥ ਵਾਲੀ ਸਿਲਾਈ ਤੇ ਕਰ ਦੇਣਾ। ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਲਾਸਟ ਵਾਲੇ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪੁੱਠੀ ਸਿਲਾਈ ਤੋਂ ਹੀ ਸ਼ੁਰੂ ਕਰਨਾ। ਡਿਜ਼ਾਈਨ ਸਿਰਫ ਇੱਕ ਹੀ ਸਿਲਾਈ ਵਿੱਚ ਬਣਦਾ, ਇੱਕ ਹੀ ਕੁੰਡੇ ਤੇ ਬਣਦਾ ਵਾ। ਬਹੁਤ ਹੀ ਸੌਖਾ ਡਿਜ਼ਾਈਨ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.